ਇਹ ਭਾਜੀ ਨੇਪਾਲ ਤੋਂ ਨੇ, ਪੰਜਾਬ ਆ ਕੇ ਪੱਗ ਬੰਨ੍ਹਣੀ ਸਿੱਖੀ।
ਉਹ ਮੁੰਡਾ ਨਾ ਸਕੂਲ 'ਚ ਜਦੋਂ ਇੰਨਾ ਹੁਣ ਕੈਮਰਾ
ਦਮ ਰੱਖੋ ਯਾਰ।
ਕੈਮਰਾ ਥੋੜਾ ਯਾਰ ਰਾਜਪੁਰੇ ਵਾਂਗੂ ਡਰ ਲੱਗਦਾ।
ਹੁਣ ਜਿਹੜਾ ਤੁਸੀਂ ਹੋਣਾ ਸੀ ਉਹ ਵੀ ਰਹਿ ਗਏ।
ਜੋ ਮੈਂ ਕਿਹਾ ਸੀ ਉਹ ਰਹਿ ਗਿਆ।
ਜਿਹੜੀ ਮੈਂ ਇੰਨੀ ਤਾਰੀਫ ਕੀਤੀ ਵੀ ਅਸੀਂ ਚਾਹੁੰਦੇ ਸੀ ਮਨਦੀਪ ਸਾਡੀ ਟੀਮ 'ਚ ਹੋਵੇ ਤੇ ਅਸੀਂ ਇਹਨੂੰ ਪੱਟ ਕੇ ਲਿਆਂਦਾ, ਇਹ ਦੱਸਣਾ ਨਹੀਂ ਕਰੋ ਭਾਜੀ।
ਹਾਂ, ਸਾਰਿਆਂ ਦੀ। ਇਹ ਤभी ਤਾਂ ਨਹੀਂ ਬਣਾਈ। ਸਾਰੇ B Social ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ।
ਵਾਸੀਆਂ
कुछ भी कहना हंसाना ही तो थे, हंसाना ही था।
ਉਹ ਚੋਣਾਂ ਲੰਘ ਕੇ ਹਟੀਆਂ ਨੇ ਨਾ।
रामनिवास जी के पास जाओ, सबसे पहले वो बोलेंगे। रामनिवास जी तत्कालीन बोले, तत्कालीन बोल के दिखाओ भाजी।
ਤਲਕਾਲੇ ਤਤਕਾਲੀਨ ਐਂਕਰ ਤਤਕਾਲੀਨ।
हाँ जी,
ਤਤਕਲਾਈਨ।
चलो मैम बोलो अपनी टीम के लिए, अपने चैनल के लिए ਕਿ ਵੈਂਚਰ ਤੁਹਾਡਾ ਇੱਕ ਸੁਪਨਾ ਸੀਗਾ।
ਨਹੀਂ, ਮੇਰਾ ਨਹੀਂ ਬੰਡੀ ਭਾਈ ਸਾਹਿਬ।
ਬੰਦਾ ऐसे ही बोलता और क्या बोलता।
ਸਤਿ ਸ਼੍ਰੀ ਅਕਾਲ, ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। B Social ਦੇ ਪੰਜ ਸਾਲ ਪੂਰੇ ਹੋ ਗਏ ਤੇ ਤੁਹਾਡਾ ਤਹਿ ਦਿਲੋਂ ਸ਼ੁਕਰੀਆ ਸਾਨੂੰ ਇੰਨਾ ਪਿਆਰ ਸਹਿਯੋਗ ਦੇਣ ਦੇ ਲਈ, ਤੇ ਬਾਕੀ ਸਾਰੀ ਟੀਮ ਦਾ ਬਹੁਤ ਸ਼ੁਕਰੀਆ। B Social Punjab ਦਾ ਸਭ ਤੋਂ ਬੈਸਟ ਕਹਿ ਸਕਦੇ ਹਾਂ, ਮੰਨ ਲਓ।
ਨਹੀਂ ਮੰਨ ਲਓ
ਮੰਨਦੇ ਆ।
ਅਸੀਂ ਆਪਣੇ ਆਪ 'ਚ ਹੀ ਮੰਨਦੇ, ਕਿਉਂਕਿ ਕਹਿੰਦੇ ਨੇ ਉਹ ਕਿਹੜੇ ਹੁੰਦੇ ਨੇਗੇ ਜਿਹੜੇ ਉਹ ਮੋਟੀਵੇਸ਼ਨਲ ਸਪੀਕਰ ਹੁੰਦੇ ਨੇ, ਉਹ ਕਹਿੰਦੇ ਜੋ ਤੁਸੀਂ ਕਹਿੰਦੇ ਹੋ, ਜੋ ਤੁਸੀਂ ਮੰਨਣ ਲੱਗ ਜਾਂਦੇ ਹੋ, ਉਹ ਚੀਜ਼ ਸੱਚ ਹੋ ਜਾਂਦੀ ਹੈ।
ਲੋਕ ਕਹਿੰਦੇ ਨੇ।
ਸੋ ਅਸੀਂ ਇਹ ਮੰਨਦੇ ਹਾਂ ਕਿ ਅਸੀਂ ਪੰਜਾਬ ਦਾ ਸਭ ਤੋਂ ਬੈਸਟ ਪੰਜਾਬੀ ਚੈਨਲ ਆ ਤੇ ਸਾਡੇ ਕੋਲੇ ਪੰਜਾਬ ਦੀ ਸਭ ਤੋਂ ਬੈਸਟ ਟੀਮ ਆ। ਸੋ ਬਹੁਤ ਸ਼ੁਕਰੀਆ ਤੁਹਾਡਾ ਸਾਡਾ ਸਾਥ ਦੇਣ ਦੇ ਲਈ, ਤੇ ਸਾਥ ਲੰਮਾ ਹੋਵੇ ਉਮੀਦ ਕਰਦੇ ਹਾਂ।
ਮੈਨੇਜਰ ਸਾਹਿਬ ਤਾਂ ਬੋਲਣਗੇ।
ਇਹ ਪੰਜਾਬੀ ਇਕੱਠੀ ਕਰੂਗਾ ਪਹਿਲਾਂ ਆਪਦੀ।
ਮੈਂ ਪਹਿਲੇ ਪੰਜਾਬੀ ਇਕੱਠੀ ਕਰ ਰਿਹਾ, ਦੋ ਮਿੰਟ ਦੋ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Thank you so ਮੱਚ ਸਾਡੇ B Social ਨੂੰ ਆਪਦਾ ਬਣਾਉਣ ਲਈ ਤੇ ਸਾਰੀ ਟੀਮ ਦਾ ਬਹੁਤ ਬਹੁਤ ਸ਼ੁਕਰੀਆ, ਅ, ਦਿਨ ਰਾਤ ਮਿਹਨਤ ਕਰਕੇ ਇਹਨੂੰ ਇੱਥੇ ਤੱਕ ਲਾਉਣ ਲਈ, ਇਹ ਹੱਸ ਰਹੇ ਨੇ ਟੀ
ਲਾਉਣ ਲਈ ਨਹੀਂ, ਲਿਆਉਣ ਲਈ।
ਦੇਖੋ, ਰਾਤ ਰਾਤ ਤੋਂ ਗਲਤ ਕਿਹਾ, ਦਿਨ ਤੋਂ ਸ਼ਾਮ ਤੱਕ।
ਲਿਆਉਣ ਲਈ।
ਮੈਂ ਬੋਲਣਾ ਹੈ?
ਹਾਂ।
ਪਹਿਲੇ ਤਾਂ ਆਪ ਬਤਾਓ ਆਪਣੇ ਬਾਰੇ।
ਆ ਤੂੰ ਇੰਟਰਵਿਊ ਕਰ ਮਾੜਾ ਉਰੇ ਆ ਲੱਗ।
ਮੈਂ ਆਪਣੇ ਬਾਰੇ ਕਿਉਂ ਦੱਸਾਂ?
ਪੁਰਾਣੇ।
ਯਾਰ, ਇਹ ਤਾਂ ਐਟੀਟਿਊਡ ਨੇ ਨਾ ਚ ਰਹਿਣ ਦੇ।
ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ, B Social ਨੂੰ ਪੰਜ ਸਾਲਾਂ ਦੀ ਵਧਾਈ।
ਇੱਕ ਮੈਂ ਨਹੀਂ ਕੁਛ ਵੀ ਕਰਾਉਣਾ।
B Social ਹੋਰ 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 ਵੱਡਾ ਹੁੰਦਾ ਰਹੇ, ਤੁਸੀਂ ਸਾਰੇ ਬਹੁਤ ਸਾਰਾ ਪਿਆਰ ਕਰੋ ਤੇ ਟੀਮ ਵੀ ਬਹੁਤ ਚੰਗੀ ਹੈ, ਸਾਰੇ ਇੱਦਾਂ ਮਿਲ ਜੁਲ ਕੇ ਕੰਮ ਕਰਦੇ ਰਹਿਣ ਤੇ ਸੋਹਣਾ ਸੋਹਣਾ ਕੰਟੈਂਟ ਤੁਹਾਡੇ ਲਈ ਲੈ ਕੇ ਆਉਂਦੇ ਰਹਿਣ।
ਰਾਮ ਨਿਵਾਸ ਜੀ ਕੇ ਪਾਸ ਜਾਓ।
ਹਾਂ ਹਾਂ, ਸਭ ਨੂੰ ਬਤਾ ਦੋ।
ਸਤਿ ਸ਼੍ਰੀ ਅਕਾਲ ਵੀ ਸਾਰਿਆਂ ਨੂੰ, ਜਿੰਨੇ ਵੀ ਇਸ ਪ੍ਰੋਗਰਾਮ ਨੂੰ ਦੇਖ ਰਹੇ ਹੋ, ਬਾਕੀ ਦੇ ਪ੍ਰੋਗਰਾਮ ਤੁਸੀਂ ਦੇਖਦੇ ਹੋ ਸਾਰੇ। B Social ਨੂੰ ਅੱਜ ਪੰਜ ਸਾਲ ਹੋ ਗਏ ਸੇਵਾਵਾਂ ਦਿੰਦੇ ਨੂੰ। ਬਹੁਤੀ ਵਾਰੀ ਹੁੰਦਾ ਜਿਵੇਂ ਗੁਰਦੀਪ ਭੈਣ ਨੇ ਕਿਹਾ ਨਾ ਵੀ ਅਸੀਂ ਸਾਡਾ ਚੈਨਲ ਬੜਾ ਵਧੀਆ ਕੰਮ ਕਰਦਾ। ਜਦੋਂ ਮੈਂ ਸ਼ੁਰੂ ਵਾਲੇ ਦਿਨਾਂ 'ਚ ਆਇਆ ਤੇ ਮੇਰੀ ਪਹਿਲੀ ਇੰਟਰਵਿਊ ਹੋਈ ਨਾਜਰ ਸਿੰਘ ਮਾਨਸਾਈਏ ਦੇ ਨਾਲ। ਪਹਿਲਾਂ ਮੈਂ ਸੱਤ ਵਾਲੀਆਂ ਖਬਰਾਂ ਸ਼ੁਰੂ ਕੀਤੀਆਂ। ਚਲੋ ਸੱਤ ਵਾਲੀਆਂ ਖਬਰਾਂ ਥੋੜ੍ਹੀਆਂ ਜਿਹੀਆਂ।
ਉਹ ਕਿਸੇ ਵੱਡੇ ਚੈਨਲ ਨੇ ਸਾਡਾ ਟਾਈਟਲ ਚੋਰੀ ਕਰ ਲਿਆ ਤੇ ਉਹਨਾਂ ਨੇ ਸਾਡੀਆਂ ਖਬਰਾਂ ਚੱਕ ਕੇ ਆਪਦੇ ਚੈਨਲ ਤੇ ਸੱਤ ਵਾਲੀਆਂ ਖਬਰਾਂ ਸ਼ੁਰੂ ਕਰ ਲਈਆਂ।
ਹਾਂ, ਪਰ ਆਪਾਂ ਕੋਸ਼ਿਸ਼ ਕਰਾਂਗੇ, ਕਦੇ ਕੋਸ਼ਿਸ਼ ਕਰਾਂਗੇ।
ਬਹੁਤ ਗਲਤ ਗੱਲ ਆ।
ਤੇ ਫਿਰ ਇੰਟਰਵਿਊ ਹੋਇਆ, ਮੈਨੂੰ ਪਹਿਲੀ ਵਾਰੀ ਹੋਊ ਵੀ ਜਿਵੇਂ ਵਿਆਹ ਮੰਗਣੇ ਤੇ ਨਾ ਫੋਨ ਆਉਂਦੇ ਹੁੰਦੇ ਆ ਵੀ ਬਾਈ ਬੜਾ, ਮੈਨੂੰ ਫਿਰ B Social ਵਾਸਤੇ ਫੋਨ ਆਏ, ਕਹਿੰਦੇ ਬੜਾ ਵਧੀਆ B Social ਤੇ। ਅੱਛਾ ਤੂੰ ਵੀ ਨਹੀਂ ਆਏ ਤਾਂ ਉਹਨਾਂ ਨੂੰ ਹੈਗਾ ਸੀਗਾ B Social ਤੇ ਕੰਮ ਕਿਤੇ ਕਰ ਸਕਦਾ, ਦੂਜੇ ਲੋਟ ਨਾ ਲੈ ਜਿਓ ਵੀ ਹੈਰਾਨ ਹੋਏ ਵੀ ਇਹ B Social ਤੇ ਕੰਮ ਕਰ ਸਕਦਾ। ਆਹ ਗਲਤ ਹੋ ਗਿਆ, ਕੱਟ ਦਿਓ ਯਾਰ।
ਨੱਲਾ।
अरे सही चल रहा था, आपने ऐसे भी सही था, ओके था।
ਉਹ ਦੁਬਾਰੇ ਬੋਲਦਾ ਮੈਂ।
ਰੀਟੇਕ ਵਾਲੇ ਬੰਦੇ ਐ।
ਜਦੋਂ ਮੈਂ B Social ਤੇ ਆਇਆ ਤਾਂ ਬਹੁਤ ਸਾਰੇ ਫੋਨ ਆਏ, ਤਾਂ ਉਹਨਾਂ ਦੀ ਖੁਸ਼ੀ ਵੀ ਸੀ ਬਹੁਤ ਸਾਰੇ ਦੋਸਤਾਂ ਮਿੱਤਰਾਂ ਦੀ ਤੇ ਬਹੁਤ ਸਾਰੇ ਰਿਸ਼ਤੇਦਾਰਾਂ ਦੀ, ਤੇ ਬੜਾ ਵਧੀਆ ਲੱਗਦਾ।
ਭੈਣੇ ਔਰ ਸੁਣ ਲਓ, ਸੁਣਾਵਾਂ।
ਤਕਰੀਬਨ ਮੈਨੂੰ ਇੱਥੇ ਇੱਕ ਸਾਲ ਤੋਂ ਉੱਪਰ ਦਾ ਸਮਾਂ ਹੋ ਗਿਆ।
मेरे को भी देना
ਜਿੰਨੀ ਖੁਸ਼ੀ ਮਿਲੀ ਇੱਥੇ ਤੇ ਜਦੋਂ ਪ੍ਰੋਗਰਾਮ ਕਰਨ ਜਾਂਦੇ ਹਾਂ, ਜਦੋਂ ਸਭ ਤੋਂ ਵੱਡੀ ਗੱਲ ਇਹ ਹੁੰਦੀ ਹੈ ਕਿ ਜਦੋਂ ਅਗਲਾ ਕਹਿੰਦਾ ਬਾਈ ਜੀ ਬਹੁਤ ਵਧੀਆ ਕੰਮ ਕਰਦੇ ਹੋ ਤੁਸੀਂ, ਤੇ ਸਾਰੀ ਟੀਮ ਗੁਰਦੀਪ ਭੈਣ ਹੁਣਾਂ ਨੇ ਸ਼ੁਰੂ ਕੀਤਾ ਚੈਨਲ ਤੇ ਸਾਰੀ ਟੀਮ ਨੇ ਮਿਹਨਤ ਕੀਤੀ ਤੇ ਅੱਜ ਚੈਨਲ ਦੀ ਇੰਨੀ ਕੁ ਪਹਿਚਾਣ ਆ ਵੀ ਚਲੋ ਜਿਵੇਂ ਲੋਕਾਂ ਨਾਲ ਮਤਲਬ ਖਬਰਾਂ ਨੂੰ ਪੇਸ਼ ਕਰਨਾ ਚਾਹੀਦਾ ਜਾਂ ਜਿਸ ਤਰ੍ਹਾਂ ਦੇ ਪ੍ਰੋਗਰਾਮ ਅੱਜ ਪੰਜਾਬ ਨੂੰ ਲੋੜ ਆ, ਦੇਸ਼ ਨੂੰ ਲੋੜ ਆ, ਉਸ ਤਰ੍ਹਾਂ ਦੇ ਹੋ ਰਿਹਾ। ਬਾਕੀ ਤੁਹਾਡਾ ਪਿਆਰ ਆ, ਲਾਈਕ ਸ਼ੇਅਰ ਕਰਦੇ ਹੋ ਜਿਹੜਾ, ਸਾਰਿਆਂ ਦੀ ਮਿਹਰਬਾਨੀ ਬਾਈ, ਜਿਉਂਦੇ ਵਸਦੇ ਰਹੋ।
ਮੈਂ ਬੋਲ ਚੁੱਕੀ ਹਾਂ।
ਹਰਮਨ, ਅੱਜ ਤੂੰ ਬੋਲ, ਫੜਾ ਕੈਮਰਾ, ਫੜਾ ਕੈਮਰਾ।
ਨਾ ਲਾ ਲਈ ਤੇ ਮੈਂ ਬੋਲਤਾ ਉਦਣ ਉਧਰ
ਨਾ ਨਾ, ਇਧਰ ਫੜਾ।
ਚ ਬਸ ਸਮਾਪਤੀ ਕਰੋ।
ਬਸ।
ਉਹ ਬੜਾ ਕਮਾਲ ਸੀ ਹਨਾ ਬਾਈ ਖਾਨ।
ਚੱਲ।
ਸਤਿ ਸ਼੍ਰੀ ਅਕਾਲ ਜੀ, ਅਸੀਂ ਇੱਥੇ ਕੈਮਰੇ ਦੀਆਂ ਸੇਵਾਵਾਂ ਨਿਭਾਉਂਦੇ ਹਾਂ ਤੇ ਜਿੰਨੇ ਵੀ ਪ੍ਰੋਗਰਾਮ ਸ਼ੂਟ ਹੁੰਦੇ ਨੇ B Social ਦੇ ਦਾਸ ਹੁਣੀ ਕਰਦੇ ਨੇ, ਮੈਂ ਤੇ ਵਰਿੰਦਰ ਭਾਜੀ। ਤੇ ਤਿੰਨ ਸਾਲ ਹੋ ਗਏ ਮੈਨੂੰ ਇੱਥੇ ਜੁੜੇ ਨੂੰ, ਤੇ ਤਿੰਨ ਸਾਲਾਂ 'ਚ ਕਦੀ ਵੀ ਓਪਰਾ ਜਾਂ ਕਿਸੇ ਨੇ ਵੀ ਕਦੇ ਕੁਛ ਉੱਦਾਂ ਦਾ ਮਹਿਸੂਸ ਨਹੀਂ ਕਰਾਇਆ ਵੀ ਜਿਹੜਾ ਬੰਦੇ ਨੂੰ ਲੱਗੇ ਵੀ ਯਾਰ ਮੇਰਾ ਇੱਥੇ ਕੰਮ ਕਰਨ ਨੂੰ ਦਿਲ ਨਹੀਂ ਕਰਦਾ। ਆਪਣੇ ਘਰ ਜਾਣ ਜਿੰਨਾ ਚਾਅ ਹੁੰਦਾ ਵਾ ਵੀ ਬਸ ਹੁਣ ਦਫ਼ਤਰ ਜਾਣਾ। ਤੇ
ਇਹ ਤੁਹਾਨੂੰ ਇਹ ਤੁਹਾਨੂੰ ਬੋਰ ਕਰ ਰਿਹਾ ਸੀਗਾ ਤੇ ਤੁਹਾਡਾ ਸਾਰਿਆਂ ਦਾ ਬਹੁਤ ਸ਼ੁਕਰੀਆ B Social ਦਾ ਪਰਿਵਾਰ ਬਣਨ ਦੇ ਲਈ, ਤੇ ਪਰਿਵਾਰ ਆਪਣਾ ਵਧੇ ਫੁੱਲੇ ਆਉਣ ਵਾਲੇ ਆਉਣ ਵਾਲੇ ਸਮੇਂ 'ਚ, ਤੇ B Social ਤੁਹਾਡੇ ਲਈ ਵਧੀਆ ਵਧੀਆ ਕੰਟੈਂਟ ਲੈ ਕੇ ਆਉਣ ਦੇ ਲਈ ਵਚਨਬੱਧ ਹੈ। ਹੱਸਣਾ ਨਹੀਂ ਆ, ਤੇ ਮੈਂ ਖੜੇ ਪੈਰ ਸਕ੍ਰਿਪਟ ਬਣਾਈ ਆ, ਵਚਨਬੱਧ ਹੈ। ਤੇ
ਬੰਦੇ ਗਿਣਾ ਦਿਓ, ਬੰਦੇ ਮਾੜਾ ਦੱਸ ਦਿਓ।
ਹੂੰ
ਇਹ ਮੇਰਾ ਨਾਮ ਹਰਮਨਪ੍ਰੀਤ ਸਿੰਘ, ਮੈਡਮ ਜੀ Gurdeep grewal ਨੇ।
ਮੈਨੂੰ ਤਾਂ ਕੋਈ ਨਹੀਂ ਜਾਣਦਾ।
ਐਡੀਟਰ ਨੇ ਤੇ ਮਨਦੀਪ ਭਾਜੀ ਐਡੀਟਰ ਨੇ, ਤੇ ਐਂਕਰ ਆਪਣਾ ਮਨਪ੍ਰੀਤ, ਸਰਬਜੀਤ ਭਾਜੀ ਅੱਜ ਆਏ ਨੇ,
ਹੂੰ ਰਾਜਪੁਰਾ ਭਾਜੀ,
ਰਾਜਪੁਰਾ ਭਾਜੀ ਅੱਜ ਆਏ ਨੇ, ਰੁਪਿੰਦਰ ਮੈਡਮ ਜੀ ਚਲੋ ਠੀਕ ਨੇ, ਉਹ ਠੀਕ ਨੇ, ਠੀਕ ਨੇ, ਠੀਕ ਨੇ, ਉਹ ਰਿਟਾਇਰ ਹੋਏ ਨੇ।
ਉਹ ਰਿਟਾਇਰ ਹੋ ਗਏ,
ਤੇ ਹੋਰ ਕਿਹੜਾ ਐਂਕਰ ਹੈਗਾ? ਹਰਦੀਪ ਬਾਈ ਹੁਣੀ ਇੱਥੇ ਹੁੰਦੇ ਸੀਗੇ।
ਦੇਖੋ B Social ਦੀ ਟੀਮ ਵੱਡੀ ਹੋ ਗਈ, ਇੱਕ ਬੰਦਾ ਅਸੀਂ ਆਪਣਾ ਇੰਗਲੈਂਡ ਭੇਜਿਆ, ਉੱਥੋਂ ਕੰਮ ਕਰ ਰਿਹਾ, ਇੱਕ ਇੱਕ ਕੈਨੇਡਾ ਭੇਜਿਆ ਸੀ, ਹਰਮਨਪ੍ਰੀਤ।
ਕੈਨੇਡਾ, ਉਹਦਾ ਨਾਮ ਵੀ ਹਰਮਨ,
ਹਾਂ ਬਸ ਠੀਕ ਹੈ,
ਹਾਂ ਬਸ ਠੀਕ ਆ। ਬੰਦੇ ਗਿਣੇ ਗਏ, ਪੂਰੇ ਹੋ ਗਏ?
ਹਾਂ, ਸ਼ਿਵਮ ਰੋਣਾ ਰੋਣਾ ਮੇਰਾ ਵੀਰਾ, ਰੋਣਾ, ਤੇਰਾ ਨਾਂ ਲੈਤਾ।
ਸ਼ਿਵਮ ਸ਼ਰਮਾ ਜੀ।
ਬੰਦਿਆਂ 'ਚ ਬਾਈ ਰਣਜੀਤ
ਤੇ ਯੁਗਲ।
ਯੁਗਲ
ਇੱਕ ਤੁਹਾਨੂੰ ਮੈਂ ਕਿਸੇ ਨਾਲ ਮਿਲਾਉਣੀ ਆ ਜਿਨ੍ਹਾਂ ਦੇ ਨਾਲ B Social ਸ਼ੁਰੂ ਹੋਇਆ ਸੀਗਾ। ਮੁੜਿਓ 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 ਮੁੜਿਓ।
I am so busy. ਹਾਂਜੀ,
ਇਹ ਭਾਜੀ ਨੇ, ਮੈਂ ਆਈ ਸੀ ਪਰ ਮੈਨੂੰ ਸ਼ੂਟ ਕਰਨ ਲਈ ਕੈਮਰਾ ਵੀ ਚਾਹੀਦਾ ਸੀ ਤੇ ਉਸ ਤੋਂ ਬਾਅਦ ਐਡਿਟ ਕਰਨ ਲਈ ਵੀ ਚਾਹੀਦਾ ਸੀ। ਰਣਜੀਤ ਭਾਜੀ B Social ਦੇ ਪਹਿਲੇ ਕੈਮਰਾਮੈਨ ਤੇ ਐਡੀਟਰ। ਵੈਸੇ ਇਹ ਬਹੁਤ ਬਹੁਤ ਫਾਈਨ ਗ੍ਰਾਫਿਕ ਡਿਜ਼ਾਈਨਰ ਨੇ।
ਮੈਂ ਹੁਣ ਕੀ ਬੋਲਾਂ, ਤੁਸੀਂ ਤਾਂ ਸਾਰਾ ਕੁਝ ਹੀ ਬੋਲਤਾ।
ਪੰਜ ਸਾਲ ਪੂਰੇ ਕਰ ਲੈਣਗੇ।
ਨਹੀਂ, ਮੁਬਾਰਕਾਂ ਪੰਜ ਸਾਲ ਪੂਰੇ ਹੋਣ ਤੇ B Social Team ਨੂੰ। ਇੰਨੀ ਮਿਹਨਤ ਕਰਕੇ ਚੈਨਲ ਮਤਲਬ ਪੰਜ ਸਾਲ ਤੱਕ ਟਿਕਣਾ ਕੋਈ ਸੌਖੀ ਗੱਲ ਨਹੀਂ ਹੁੰਦੀ, ਇਹ ਸਾਰਿਆਂ ਦੀ ਮਿਹਨਤ ਕਰਕੇ ਹੀ ਹੁੰਦਾ ਹੈ।
ਵੀਡੀਓ ਬਣਦੀ ਤੋਰੀ ਦੀ।
ਚਾਹ ਲਿਆਵਾਂ ਜੀ ਜਾਂ ਕੋਲਡ ਡਰਿੰਕ ਪੀਓਗੇ ਜੀ?
ਆ ਜਾਓ ਨੈਕਸਟ।
ਆਈ ਨਹੀਂ ਰਿਹਾ ਕੋਈ ਖਾਣ ਲਈ।
ਕੋਈ ਨਹੀਂ, ਆ ਜਾਓ, ਵੇਖੀ ਸਹੀ ਪੈਂਦੇ ਟੁੱਟ ਕੇ।
ਸੰਗੋ ਨਾ।
ਬਸ ਤੁਸੀਂ ਲੈ ਜਾਓ।
ਪਰੌਣੇ ਵਾਦੀ ਨਹੀਂ ਰਿਹਾ।
ਹਾਂ ਹਾਂ, ਬਹੁਤ ਸਵਾਦ ਕੇਕ ਆ।
ਵਧੀਆ,
ਪੂਰਾ ਵਿਆਹ ਵਾਲਾ ਪ੍ਰੋਗਰਾਮ ਜੀ।
ਕੇਕ ਬਹੁਤ ਸਵਾਦ ਆ।
ਭੱਜੋ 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 ਭੱਜੋ, ਲੁੱਕ ਕੇ ਖਾਓ, ਲੁੱਕ ਕੇ।
ਦੂਜੀ ਪਲੇਟ ਜਾ ਕੇ।
ਆ ਭਾਜੀ ਆ ਲਓ, ਭਾਜੀ ਛੇਤੀ ਆ ਜਾਓ ਭਾਜੀ।
ਧੰਨਵਾਦ। ਤੁਸੀਂ ਵੀ ਕੈਮਰਾ ਛੱਡ ਕੇ ਖਾ ਲਿਓ ਹੁਣ।
ਨੈਕਸਟ।
ਦੇਖੀ ਜਾਂਦੇ ਆ।
ਜੇ ਦੁਬਾਰੇ ਨਾਲ ਲੱਗ ਗਿਆ ਤਾਂ ਬਹੁਤ ਕਮਾਲ ਹੋ ਜੂ।
ਇਹ ਕੇਕ ਹੋਰ ਕੌਣ ਰਹਿ ਗਿਆ?
ਹਰਮਨ ਤੇ ਮੈਂ ਤੇ ਸ਼ਿਵਮ ਤੇ ਤੁਸੀਂ।
ਅੰਜਨੀ।